ਤਦ ਮੈਂ ਈਸਾਈਆਂ ਦੇ ਫਾਰਮਨ ਕ੍ਰਿਸਚੀਅਨ ਕਾਲਜ ਲਾਹੌਰ ਦਾ ਵਿਦਿਆਰਥੀ ਸਾਂ। ਗੁਰੂ ਨਾਨਕ ਸਾਹਿਬ ਦੀਆਂ ਜਨਮ ਸਾਖੀਆਂ ਵਿੱਚੋਂ ਕਰਾਮਾਤਾਂ ਦੀਆਂ ਸਾਖੀਆਂ ਸੁਣਦਾ ਤੇ ਫਿਰ ਹਜ਼ਰਤ ਈਸਾ ਦੀਆਂ ਕਰਾਮਾਤਾਂ, ਜਿਨ੍ਹਾਂ ਦਾ ਧਰਮ ਨਾਲ ਅਨਿੱਖੜਵਾਂ ਸੰਬੰਧ ਹੈ। ਪਰ ਸਾਇੰਸ ਦਾ ਵਿਦਿਆਰਥੀ ਹੋਣ ਕਰਕੇ ਮੈਨੂੰ ਸਾਇੰਸ ਦੀਆਂ ਕਰਾਮਾਤਾਂ ਤੋਂ ਵੱਡੀਆਂ ਲੱਗਣ ਲੱਗੀਆਂ। ਸੋ ਮੈਂ ਜਿਵੇਂ ਧਰਮ ਵੱਲੋਂ ਕੁਝ ਅਸ਼ਰਦਕ ਜਿਹਾ ਹੋ ਗਿਆ। ਇੱਕ ਦਿਨ ਬਾਈਬਲ ਕਲਾਸ ਵਿੱਚ ਸਬਕ ਸੀ, ਮਾਲਕ ਹੀ ਦਿੰਦਾ ਏ ਤੇ ਉਹੀ ਸਾਥੋਂ ਵਾਪਸ ਵੀ ਲੈ ਸਕਦਾ ਏ। ਤੇ ਪੜ੍ਹਾਉਣ ਵਾਲੇ ਪ੍ਰੋਫੈਸਰ ਨੇ ਕਿਹਾ, ਇਹ ਜ਼ਿੰਦਗੀ ਵੀ ਸਾਡੀ ਨਹੀਂ, ਜਿਸ ਨੇ ਦਿੱਤੀ ਏ ਉਹ ਲੈ ਵੀ ਸਕਦਾ ਏ। ਮੇਰਾ ਖਿਆਲ ਇਹ ਹੈ ਕਿ ਮੈਨੂੰ ਇਸ ਗੱਲ 'ਤੇ ਯਕੀਨ ਨਹੀਂ ਆਇਆ ਸੀ। ਮੈਂ ਸੋਚਿਆ, ਇਹ ਜ਼ਿੰਦਗੀ ਤਾਂ ਮੇਰੀ ਏ, ਮੈਂ ਜੋ ਚਾਹੇ ਇਹਦਾ ਬਣਾ ਸਕਦਾ ਹਾਂ ਜਾਂ ਵਿਗਾੜ ਸਕਦਾ ਹਾਂ। ਸੋ ਮੈਂ ਉੱਠ ਕੇ ਇਹੋ ਗੱਲ ਪ੍ਰੋਫੈਸਰ ਸਾਹਿਬ ਨੂੰ ਕਹਿ ਦਿੱਤੀ। ਸਾਰੀ ਕਲਾਸ ਮੇਰੇ ਵੱਲ ਪ੍ਰਸ਼ੰਸਕ ਨਜ਼ਰਾਂ ਨਾਲ ਵੇਖ ਰਹੀ ਸੀ। ਮੈਨੂੰ ਲੱਗਾ ਜਿਵੇਂ ਮੈਂ ਆਪਣੇ ਸਹਿਕਰਮੀਆਂ ਦੇ ਮਨ ਦੀ ਪ੍ਰਤੀਨਿਧਤਾ ਕੀਤੀ ਏ। ਸੋ ਮਨ ਹੀ ਮਨ ਇਸ ਗੱਲ ਦਾ ਅਭਿਮਾਨ ਹੰਢਾ ਰਿਹਾ ਸਾਂ। ਤਦ ਪ੍ਰੋਫੈਸਰ ਸਾਹਿਬ ਬੋਲੇ, ਇਹ ਜ਼ਿੰਦਗੀ ਤੇਰੀ ਏ? ਹਾਂਜੀ, ਮੈਂ ਕਿਹਾ। ਤੂੰ ਖਰੀਦੀ ਏ? ਤੇਰੀ ਨਿੱਜੀ ਜਾਇਦਾਦ ਹੈ? ਮੈਂ ਖਰੀਦੀ ਤਾਂ ਨਹੀਂ, ਪਰ ਹੈ ਤਾਂ ਮੇਰੀ, ਕਿਸੇ ਹੋਰ ਦੀ ਤਾਂ ਨਹੀਂ। ਸ਼ਾਬਾਸ਼, ਪ੍ਰੋਫੈਸਰ ਸਾਹਿਬ ਨੇ ਕਿਹਾ, ਤੇ ਤੂੰ ਜੋ ਚਾਹੇ ਇਹਦਾ ਕਰ ਸਕਦਾ ਹੈ? ਹਾਂਜੀ। ਤਾਂ ਫਿਰ ਆਪਣਾ ਇੱਕ ਪੈਰ ਉੱਪਰ ਚੁੱਕ। ਮੈਂ ਚੁੱਕ ਦਿੱਤਾ। ਹੁਣ ਦੂਜਾ ਵੀ ਚੁੱਕ। ਮੈਂ ਪਹਿਲਾ ਰੱਖ ਦਿੱਤਾ ਤੇ ਦੂਜਾ ਚੁੱਕ ਲਿਆ। ਮੈਂ ਤੈਨੂੰ ਪਹਿਲਾ ਪੈਰ ਵਾਪਸ ਰੱਖਣ ਨੂੰ ਨਹੀਂ ਸੀ ਕਿਹਾ, ਦੂਜਾ ਪੈਰ ਵੀ ਨਾਲ ਉਠਾਉਣ ਲਈ ਕਿਹਾ ਸੀ। ਇਹ ਕਿਵੇਂ ਹੋ ਸਕਦਾ ਹੈ? ਇਹ ਤਾਂ ਨਹੀਂ ਹੋ ਸਕਦਾ। ਬਸ, ਤੂੰ ਤਾਂ ਕਿਹਾ ਸੀ ਮੈਂ ਜੋ ਚਾਹਾਂ ਕਰ ਸਕਦਾ ਹਾਂ, ਦੋਵੇਂ ਪੈਰ ਤਾਂ ਤੂੰ ਚੁੱਕ ਨਹੀਂ ਸਕਿਆ। ਇਹ ਤਾਂ ਧਰਤੀ ਵਿੱਚ ਗ੍ਰੈਵਿਟੀ ਕਰਕੇ ਹੈ। ਬੇਟਾ, ਗ੍ਰੈਵਿਟੀ ਰੱਬ ਦੀ ਪੈਦਾ ਕੀਤੀ ਹੋਈ ਇੱਕ ਸ਼ਕਤੀ ਹੈ। ਇਹਦੀਆਂ ਪੈਦਾ ਕੀਤੀਆਂ ਹੋਈਆਂ ਬੇਅੰਤ ਐਸੀਆਂ ਸ਼ਕਤੀਆਂ ਹਨ, ਅਸੀਂ ਕਿਸੇ ਦੀ ਵੀ ਉਲੰਘਣਾ ਨਹੀਂ ਕਰ ਸਕਦੇ। ਸਾਇੰਸ ਨੇ ਕੇਵਲ ਇਹਨਾਂ ਸ਼ਕਤੀਆਂ ਨੂੰ ਭਾਲਿਆ ਹੈ ਤੇ ਉਹਨਾਂ ਤੋਂ ਫਾਇਦਾ ਉਠਾਉਣ ਦਾ ਯਤਨ ਕੀਤਾ ਹੈ। ਉਹ ਕਿਸੇ ਐਸੀ ਸ਼ਕਤੀ ਨੂੰ ਪੈਦਾ ਨਹੀਂ ਕਰ ਸਕਦੀ। ਬਾਕੀ ਰਹੀ ਗੱਲ ਤੇਰੀ ਜ਼ਿੰਦਗੀ ਦੀ, ਤੂੰ ਆਪ ਸੋਚੀਂ ਕਿ ਕੀ ਸੱਚਮੁੱਚ ਇਹ ਤੇਰੀ ਹੈ? ਤੇ ਇਹ ਘਟਨਾ ਉੱਨੀ ਸੌ ਤਰਤਾਲੀ ਦੀ ਹੈ।